ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬਾਜ਼ਾਰ ਵਰਗੇ ਹਲਵਾਈ ਸਟਾਈਲ ਪਨੀਰ ਵਾਲੇ ਪਕੌੜੇ। ਘਰ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਜ਼ਿਆਦਾ ਸਵਾਦ ਬਣਨਗੇ ਪਕੌੜੇ। ਪਕੌੜੇ ਖਾਣੇ ਤਾਂ ਆਪਾਂ ਨੂੰ ਬਹੁਤ ਪਸੰਦ ਆ ਤੇ ਆਪਾਂ ਅੱਜ ਘਰੇ ਬਣਾਵਾਂਗੇ ਬਹੁਤ ਕ੍ਰਿਸਪੀ ਟੇਸਟੀ ਪਨੀਰ ਵਾਲੇ ਪਕੌੜੇ। ਬਹੁਤ ਜਣਿਆਂ ਨੂੰ ਪਨੀਰ ਵਾਲੇ ਪਕੌੜੇ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਅੱਜ ਨਹੀਂ ਆਊਗੀ ਕਿਉਂਕਿ ਆਪਾਂ ਅੱਜ ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਰੈਸਪੀ ਦੱਸਾਂਗੇ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਇੱਥੇ ਪਨੀਰ ਲਿਆ ਆ। ਜਿੰਨੇ ਤੁਸੀਂ ਪਨੀਰ ਵਾਲੇ ਪਕੌੜੇ ਬਣਾਉਣਾ ਚਾਹੋ ਉਨਾ ਪਨੀਰ ਲੈ ਸਕਦੇ ਆ। ਮੈਂ ਇੱਥੇ ਚਾਰ ਲੀਟਰ ਯਾਨੀ ਕਿ ਚਾਰ ਕਿੱਲੋ ਦਾ ਪਨੀਰ ਦੁੱਧ ਦਾ ਪਨੀਰ ਬਣਾ ਲਿਆ ਆ। ਘਰ ਦਾ ਪਨੀਰ ਇਹ, ਤੁਸੀਂ ਬਾਜ਼ਾਰੋਂ ਵੀ ਲਿਆ ਸਕਦੇ ਆ। ਇਹ ਪਨੀਰ ਨੂੰ ਆਪਾਂ ਜਿਹੜਾ ਉਹ ਸਾਈਡੋਂ ਕੱਟ ਕੇ ਆਪਾਂ ਜਿਹੜਾ ਇਹਦੇ ਚੌਰਸ ਇਹਨੂੰ ਆਪਾਂ ਕਰ ਲੈਣਾ ਆ। ਤੇ ਦੇਖੋ, ਜਿੰਨੀ ਮੋਟਾਈ ਤੁਸੀਂ ਰੱਖਣੀ ਚਾਹੋ ਉਨਾ ਕਰ ਸਕਦੇ ਆ। ਇਹ ਦੇਖੋ, ਮੈਂ ਕੁਛ ਇਸ ਤਰੀਕੇ ਨਾਲ ਰੱਖਿਆ ਇਹਨੂੰ ਤੇ ਹੁਣ ਇਹਨੂੰ ਮੈਂ ਜਿਹੜੇ ਬਿਲਕੁਲ ਚੌਰਸ ਕਰ ਲਿਆ ਆ। ਹੁਣ ਇਹਦੇ ਆਪਾਂ ਜਿਹੜੇ ਪੀਸ ਕੱਟਣੇ ਆ, ਮੈਂ ਦੋ ਤਰੀਕੇ ਨਾਲ ਦੱਸ ਰਹੀ ਹਾਂ ਤੁਹਾਨੂੰ। ਤੁਸੀਂ ਇਹਦਾ ਲੰਬੇ ਲੰਬੇ ਵੀ ਕਰ ਸਕਦੇ ਆ। ਇੱਦਾਂ ਲੰਬੇ ਲੰਬੇ ਕਰਨ ਦੇ ਨਾਲ ਕੀ ਹੋਊਗਾ, ਜਦੋਂ ਤੁਸੀਂ ਉਹਨੂੰ ਫਰਾਈ ਕਰੋਗੇ, ਫਰਾਈ ਕਰਨ ਤੋਂ ਬਾਅਦ ਵਿੱਚ ਤੁਸੀਂ ਉਹਨੂੰ ਗੱਭੋਂ ਕੱਟ ਕਰਕੇ ਜਿਹੜਾ ਹੈ ਉਹ ਸਰਵ ਕਰ ਸਕਦੇ ਆ, ਜਾਂ ਫਿਰ ਤੁਸੀਂ ਇੱਦਾਂ ਛੋਟੇ ਛੋਟੇ ਵੀ ਕੱਟ ਸਕਦੇ ਆ ਤਾਂ ਜੋ ਸਿੱਧਾ ਹੀ ਤੁਸੀਂ ਉਹਨੂੰ ਸਰਵ ਕਰ ਸਕੋ। ਤੇ ਮੈਂ ਛੋਟੇ ਛੋਟੇ ਬਣਾਏ ਆ ਤੇ ਮੈਂ ਇਹਨਾਂ ਨੂੰ ਇੱਦਾਂ ਪਨੀਰ ਨੂੰ ਸਾਰੇ ਨੂੰ ਕੱਟ ਲਿਆ ਆ। ਪਨੀਰ ਨੂੰ ਜਿਹੜਾ ਉਹ ਆਪਾਂ ਪਲੇਟ ਦੇ ਵਿੱਚ ਰੱਖਾਂਗੇ ਤੇ ਇਹਦੇ ਉੱਤੇ ਲੂਣ ਛਿੜਕਾਂਗੇ। ਲੂਣ ਆਪਾਂ ਜਿਹੜਾ ਉਹ ਚੰਗੇ ਤਰੀਕੇ ਨਾਲ ਸਾਰੇ ਪਨੀਰ ਦੇ ਉੱਤੇ ਛਿੜਕ ਦੇਣਾ ਆ। ਇੱਦਾਂ ਕਰਨ ਦੇ ਨਾਲ ਜਿਹੜੇ ਆ ਪਨੀਰ ਦੇ ਅੰਦਰ ਬਹੁਤ ਵਧੀਆ ਟੇਸਟ ਆਉਂਦਾ ਆ ਤੇ ਜਿੰਨਾ ਪਨੀਰ ਦਾ ਐਕਸਟਰਾ ਪਾਣੀ ਹੁੰਦਾ ਉਹ ਨਿਕਲ ਜਾਂਦਾ ਆ। ਨਾਲ ਹੀ ਆਪਾਂ ਜਿਹੜੇ ਲਾਲ ਮਿਰਚ ਦਾ ਪਾਊਡਰ ਵੀ ਛਿੜਕ ਦੇਵਾਂਗੇ। ਇਹ ਵੀ ਆਪਾਂ ਜਿਹੜਾ ਖੂਬ ਸਾਰਾ ਛਿੜਕ ਦੇਣਾ ਆ। ਇਹਦੇ ਨਾਲ ਜਿਹੜਾ ਲਾਲ ਮਿਰਚ ਦਾ ਇਹ ਫਲੇਵਰ ਆ ਉਹ ਵੀ ਪਨੀਰ ਦੇ ਵਿੱਚ ਚਲ ਜੂਗਾ। ਤੇ ਇਹਨੂੰ ਇੱਦਾਂ ਟੇਢਾ ਕਰਕੇ ਰੱਖ ਦੇਣਾ। ਜੇ ਤੁਹਾਡੇ ਪਨੀਰ ਦੇ ਵਿੱਚ ਪਾਣੀ ਹੋਊਗਾ ਤਾਂ ਉਹ ਨਿਕਲ ਜਾਊਗਾ, ਕਿਉਂਕਿ ਪਨੀਰ ਦੇ ਵਿੱਚ ਜੇ ਪਾਣੀ ਰਹੂਗਾ ਤੇ ਜਿਹੜਾ ਪਨੀਰ ਦੇ ਪਕੌੜੇ ਤਲਣ ਵੇਲੇ ਖੁੱਲ੍ਹ ਜਾਣਗੇ। ਤੇ ਹੁਣ ਇੱਥੇ ਮੈਂ ਬੇਸਣ ਦੇ ਵਿੱਚ ਥੋੜ੍ਹਾ ਜਿਹਾ ਕੋਰਨਫਲਾਵਰ ਪਾਇਆ ਆ, ਥੋੜ੍ਹੀ ਜਿਹੀ ਹਲਦੀ ਪਾਈ ਆ, ਅਜਵੈਣ ਪਾਈ ਆ ਤੇ ਕਸੂਰੀ ਮੇਥੀ ਪਾ ਕੇ ਥੋੜ੍ਹਾ ਜਿਹਾ ਨਮਕ ਪਾਇਆ ਮੈਂ ਸਵਾਦ ਅਨੁਸਾਰ। ਚੰਗੇ ਤਰੀਕੇ ਨਾਲ ਮਿਲਾ ਲਾਂਗੇ ਸਾਰੀਆਂ ਚੀਜ਼ਾਂ ਨੂੰ। ਬੇਸਣ ਵੀ ਆਪਾਂ ਉਨਾ ਹੀ ਲੈਣਾ ਆ ਕਿ ਆਪਣੀ ਵਧੀਆ ਥਿੱਕ ਕੋਟਿੰਗ ਜਿਹੜੀ ਹੋ ਜੇ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਜਿਹੜਾ ਇਹਨੂੰ ਇਹਦਾ ਬੈਟਰ ਬਣਾ ਲੈਣਾ ਆ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ। ਤੇ ਇੱਕ ਪੂਰਾ ਗਲਾਸ ਮੇਰਾ ਇਹਦਾ ਪਾਣੀ ਜਿਹੜਾ ਆ ਉਹ ਲੱਗ ਗਿਆ ਆ। ਬਾਕੀ ਬੇਸਣ 'ਤੇ ਵੀ ਡਿਪੈਂਡ ਕਰਦਾ ਹੈ ਕਿੰਨਾ ਲੱਗੂਗਾ। ਤੇ ਦੇਖ ਸਕਦੇ ਹੋ, ਇੱਦਾਂ ਦਾ ਆਪਣਾ ਹੋਣਾ ਚਾਹੀਦਾ ਇਹ ਬੈਟਰ। ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਹਰੀ ਮਿਰਚ ਦਾ ਪੇਸਟ। ਚਾਰ ਹਰੀਆਂ ਮਿਰਚਾਂ ਮੈਂ ਇਹਦੀਆਂ ਲਈਆਂ ਸੀਗੀਆਂ ਤੇ ਉਹਦਾ ਮੈਂ ਪੇਸਟ ਬਣਾ ਕੇ ਇਹਦੇ ਵਿੱਚ ਪਾਤਾ ਆ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ, ਕਿਉਂਕਿ ਇਹਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਉਣੀ। ਜੇ ਆਪਾਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ ਤਾਂ ਇਹਦਾ ਜਿਹੜਾ ਰੰਗ ਆ ਉਹ ਵਧੀਆ ਨਹੀਂ ਆਊਗਾ। ਤੇ ਇਹਦੇ ਵਿੱਚ ਆਪਾਂ ਚਾਟ ਮਸਾਲਾ ਪਾਵਾਂਗੇ ਥੋੜ੍ਹਾ ਜਿਹਾ।
ਤੇ ਤੁਸੀਂ ਇਹਦੇ ਵਿੱਚ ਆਮਚੂਰ ਪਾਊਡਰ ਜਾਂ ਹੋਰ ਅਨਾਰਦਾਨਾ ਪਾਊਡਰ ਵੀ ਪਾ ਸਕਦੇ ਆ। ਤੇ ਇਹਦੇ ਵਿੱਚ ਜਿਹੜਾ ਹੁਣ ਆਪਣੇ ਪਨੀਰ ਆ, ਇਹਨੂੰ ਲਵਾਂਗੇ ਤੇ ਜਿਸ ਤਰੀਕੇ ਨਾਲ ਮੈਂ ਵੀਡੀਓ 'ਚ ਦਿਖਾ ਰਹੀ ਹਾਂ, ਥੋੜ੍ਹਾ ਜਿਹਾ ਇੱਦਾਂ ਜਿਹੜਾ ਉਹ ਸਾਈਡ ਨੂੰ ਇੱਦਾਂ ਬੇਸਣ ਨੂੰ ਲਾ ਲੈਣਾ ਆ ਤੇ ਇੱਦਾਂ ਘੁਮਾ ਕੇ ਚੱਕਣਾ ਹੈ, ਤਾਂ ਜੋ ਜਿਹੜੀ ਉਹਦੀ ਪੂੰਛ ਜਿਹੀ ਹੁੰਦੀ ਹੈ, ਬਣ ਜਾਂਦੀ ਜਿਹੜੀ, ਉਹ ਨਾ ਬਣੇ। ਇਹਦੇ ਮੈਂ ਤੇਲ ਨੂੰ ਗਰਮ ਹੋਣੇ ਰੱਖਤਾ ਆ ਤੇ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਸਾਰੇ ਪਨੀਰ ਵਾਲੇ ਪਕੌੜੇ ਨੂੰ। ਤੁਸੀਂ ਦੇਖ ਸਕਦੇ ਆ, ਬਹੁਤ ਜਣਿਆਂ ਦੀ ਸ਼ਿਕਾਇਤ ਹੁੰਦੀ ਆ ਪਨੀਰ ਨੀਚੇ ਲੱਗ ਜਾਂਦਾ ਆ। ਇਹ ਬਿਲਕੁਲ ਵੀ ਨਹੀਂ ਨੀਚੇ ਲੱਗੂਗਾ। ਇਹ ਨਾਰਮਲ ਜਿਹੀ ਕੜਾਹੀ ਹੈ, ਬਿਲਕੁਲ ਵੀ ਨੋਨ ਸਟਿਕ ਨਹੀਂ ਹੈਗੀ। ਤੁਸੀਂ ਹੁਣ ਦੇਖਦੇ ਜਾਇਓ, ਬਿਲਕੁਲ ਵੀ ਨੀਚੇ ਨਹੀਂ ਲੱਗਣਾ ਇਹ। ਤੇ ਦੇਖੋ, ਮੈਂ ਇੱਦਾਂ ਸਾਰੇ ਪਾਈ ਜਾ ਰਹੀ ਹਾਂ ਤੇ ਦੇਖੋ, ਤੁਸੀਂ ਦੇਖਦੇ ਹੋਵੋਗੇ ਪੂੰਛ ਨਹੀਂ ਬਣ ਰਹੀ ਕਿਸੇ ਦੀ ਵੀ, ਕਿਉਂਕਿ ਇਹਨੂੰ ਮੈਂ ਘੁਮਾ ਕੇ ਹੱਥ ਨੂੰ ਟਵਿਸਟ ਕਰਕੇ ਜਿਹੜਾ ਪਾ ਰਹੀ ਹਾਂ, ਤਾਂ ਜੋ ਐਕਸ ਜਿਹੜਾ ਐਕਸਟਰਾ ਬੇਸਨ ਆ ਉਹ ਨਿਕਲ ਜਾਏ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਨੀਚੇ ਨਹੀਂ ਲੱਗੇ ਆਪਣੇ ਪਨੀਰ ਵਾਲੇ ਪਕੌੜੇ। ਤੇ ਇਹਨੂੰ ਆਪਾਂ ਜਿਹੜਾ ਦੋ ਵਾਰੀ ਫਰਾਈ ਕਰਾਂਗੇ, ਇਸ ਲਈ ਮੈਂ ਜਿਹੜਾ ਇੱਥੇ ਥੋੜ੍ਹੇ ਜਿਹੇ ਇੰਨੇ ਕੁ ਫਰਾਈ ਕਰਨ ਤੋਂ ਬਾਅਦ 'ਚ ਇਹਨੂੰ ਕੱਢ ਲਿਆ ਆ। ਮੀਡੀਅਮ ਗੈਸ 'ਤੇ ਮੈਂ ਇਹਨੂੰ ਫਰਾਈ ਕਰ ਰਹੀ ਹਾਂ। ਤੇ ਇੱਦਾਂ ਦਾ ਆਪਾਂ ਜਿਹੜੇ ਇਹਨਾਂ ਨੂੰ ਇੱਦਾਂ ਦਾ ਜੋ ਰੰਗ ਆ ਗਿਆ, ਇਹਨੂੰ ਆਪਾਂ ਟਿਸ਼ੂ ਪੇਪਰ ਦੇ ਉੱਤੇ ਕੱਢ ਲੈਣਾ ਆ ਤੇ ਉਸ ਤੋਂ ਬਾਅਦ 'ਚ ਇਹਨੂੰ ਆਪਾਂ ਸੈਕਿੰਡ ਫਰਾਈ ਕਰਾਂਗੇ। ਸ ਦੋ ਵਾਰੀ ਫਰਾਈ ਕਰਨ ਦੇ ਨਾਲ ਇਹ ਬਹੁਤ ਕ੍ਰਿਸਪੀ ਬਣਦੇ ਆ ਤੇ ਟੇਸਟੀ ਬਣਦੇ ਆ। ਤੁਸੀਂ ਜਿਹੜਾ ਉਹ ਇੱਕ ਵਾਰੀ ਫਰਾਈ ਕਰਨ ਤੋਂ ਬਾਅਦ 'ਚ ਇਹ ਜਿਹੜਾ ਆ ਉਹ ਸਟੋਰ ਵੀ ਕਰ ਸਕਦੇ ਆ, ਫਰਿੱਜ ਦੇ ਵਿੱਚ ਰੱਖ ਸਕਦੇ ਆ ਤੇ ਜਦੋਂ ਵੀ ਤੁਸੀਂ ਇਹਨੂੰ ਬਣਾਉਣਾ ਹੋਏ ਤਾਂ ਇਹਨੂੰ ਤੁਸੀਂ ਡਬਲ ਫਰਾਈ ਕਰ ਸਕਦੇ ਆ। ਤੁਸੀਂ ਇਹ ਪਕੌੜਿਆਂ ਨੂੰ ਇੱਕ ਵਾਰੀ ਫਰਾਈ ਕਰਨ ਤੋਂ ਬਾਅਦ 'ਚੋਂ ਬਾਹਰ ਵੀ ਰੱਖ ਸਕਦੇ ਆ। ਬਾਹਰ ਰੱਖ ਕੇ ਤੁਸੀਂ ਜਦੋਂ ਜਿਹੜਾ ਹੈ ਉਹ ਫਰਾਈ ਕਰਨਾ ਚਾਹੋ ਤਾਂ ਕਰ ਸਕਦੇ ਆ। ਇੱਕ ਇੱਕ ਦੋ ਦਿਨਾਂ ਲਈ ਤੁਸੀਂ ਇਹਨਾਂ ਨੂੰ ਰੱਖ ਸਕਦੇ ਆ। ਤੇ ਫਰਾਈ ਕਰਨ ਤੋਂ ਬਾਅਦ 'ਚ ਦੇਖੋ ਕਿੰਨੇ ਕ੍ਰਿਸਪੀ ਤੇ ਟੇਸਟੀ ਆਪਣੇ ਬਣ ਕੇ ਰੈਡੀ ਆ। ਬਹੁਤ ਵਧੀਆ ਬਣਦੇ ਹੈ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਹੋਰਾਂ ਨਾਲ ਸ਼ੇਅਰ ਕਰ ਦਿਓ, ਤਾਂ ਜੋ ਸਾਰੇ ਇਹ ਬਹੁਤ ਵਧੀਆ ਪਨੀਰ ਵਾਲੇ ਪਕੌੜੇ ਬਣਾ ਸਕਣ। ਜੋ ਇਹ ਰੈਸਪੀ ਨੂੰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਇਹ ਦੇਖੋ ਕਿੰਨੇ ਵਧੀਆ ਹੈ, ਬਾਹਰੋਂ ਕ੍ਰਿਸਪੀ, ਅੰਦਰੋਂ ਸੌਫਟ। ਪਨੀਰ ਬਹੁਤ ਵਧੀਆ ਤਰੀਕੇ ਨਾਲ ਆਪਣਾ ਪੱਕਿਆ ਹੋਇਆ ਆ, ਬਿਲਕੁਲ ਵੀ ਕੱਚੇ ਨਹੀਂ ਹੈਗੇ ਪਕੌੜੇ, ਬਹੁਤ ਟੇਸਟੀ ਨੇ। ਜੋ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।